ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਹਰਬਾਨਪੁਰਾ, ਤਹਿਸੀਲ ਜੰਡਿਆਲਾ ਗੁਰੂ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਤੁਹਾਨੂੰ ਵਿਖਾਉਣੇ ਆ, ਸਾਰੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ, ਇੱਕ ਮੱਝ ਗੱਭਣ ਦਿਖਾਵਾਂਗੇ ਬਸ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਚਵਾਈ ਕਰਕੇ ਤੇ ਪਾਸ ਕਰਕੇ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਇਹ ਆ ਵੀ ਆਪਣੀ ਤਸੱਲੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ ਜੀ।
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਹਾਂਜੀ, ਨਾਮ ਆਪਣਾ ਸਰਬਜੀਤ ਸਿੰਘ ਜੀ, ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ ਜੀ। ਟੂਲ ਪਲਾਜ਼ਾ ਜਿਹੜਾ ਜਲੰਧਰ ਰੋਡ ਤੇ ਹੈ ਨਾ, ਅੰਮ੍ਰਿਤਸਰ ਜਲੰਧਰ ਰੋਡ ਤੇ, ਉਹਦੇ ਨਾਲ ਅੱਧਾ ਕਿਲੋਮੀਟਰ ਆਪਣਾ ਘਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਪਝੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਛਿਆਨਵੇਂ।
ਤੇ ਫੋਨ ਨੰਬਰ ਬੋਲ ਦਿਓ। ਠੀਕ ਹੈ।
ਹਾਂਜੀ ਹਾਂਜੀ, ਵਿਕ ਜਾਂਦਾ ਜੀ।
ਵੇਖ ਗਿਆ ਉਹਦੇ ਨਾਲ ਮਾਲ ਫਿਰ? ਉਹਦੇ ਨਾਲ ਵੀ ਚੰਗੀਆਂ ਵੈੜਾਂ ਪਾਈਆਂ ਸੀ ਹਮੇਸ਼ਾ, ਮਤਲਬ ਦੋ ਤਿੰਨ ਵੈੜਾਂ ਵੱਡੀਆਂ ਹੁੰਦੀਆਂ ਤੇ ਦੋ ਤਿੰਨ ਪਸ਼ੂ ਜਿਹੜੇ ਨੋਰਮਲ ਰੇਟ ਦੇ ਹੁੰਦੇ ਹਨ।
ਚੰਗੀਆਂ ਵੈੜਾਂ ਸਾਫ ਸੁਥਰੀਆਂ। ਹਾਂਜੀ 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 ਫਿਰ ਨੋਰਮਲ ਰੇਟ ਵਾਲੇ ਬਹੁਤ ਫੋਨ ਆਉਂਦੇ ਨਾ ਵੀਰਾਂ ਦੇ।
ਅੱਛਾ, ਤੇ ਅੱਜ ਮੱਝਾਂ ਵੀ ਆ ਦੋ ਫਿਰ ਨੋਰਮਲ ਰੇਟ 'ਚ ਹੀ ਦੇਣੀਆਂ ਨਾ ਮੱਝਾਂ ਵੀ?
ਹਾਂਜੀ ਹਾਂਜੀ ਹਾਂਜੀ, ਮੱਝਾਂ ਵੀ ਅੱਜ। ਹਾਂਜੀ ਹਾਂਜੀ, ਬਿਲਕੁਲ ਨੋਰਮਲ। ਇੱਕ ਮੈਂ ਤੋਕੜ ਆ।
ਅੱਛਾ, ਠੀਕ ਹੈ,
ਹਾਂਜੀ, ਨਾਲ ਬਣੀ ਵੀ ਇੱਕ ਮਹੀਨੇ ਦਸਾਂ ਕੁ ਦਿਨਾਂ ਦੀ।
ਠੀਕ ਆ।
ਹਾਂ, ਆਪਾਂ ਪਿੱਛੋਂ ਗਰੰਟੀ ਨਹੀਂ ਦੇਣੀ।
ਚਲੋ ਆਪਾਂ ਸ਼ੁਰੂਆਤ ਆ ਜਰਸੀ ਗਾਂ ਤੋਂ ਕਰੀਏ।
ਪਿਓਰ ਜਰਸੀ। ਹਾਂਜੀ,
ਤਾਜੀ ਸੂਈ ਆ ਤੇ ਮਗਰ ਜਿਹੜੀ ਵੱਛੀ ਜਰਸੀ ਬੜੀ ਪਿਆਰੀ ਆਈ, ਕਰਿਓ ਇੱਕ ਵਾਰੀ ਸਿੱਧੀ ਵੱਛੀ, ਵੱਛੀ ਦਿਖਾਈਏ ਇੱਕ ਵਾਰੀ।
ਬਹੁਤ ਜਰਸੀ। ਹਾਂਜੀ,
ਤਾਜੀ ਸੂਈ ਆ ਬਿਲਕੁਲ।
ਅੱਛਾ,
ਹਾਂ, ਦੇਖ ਸਕਦੇ ਜੀ, ਜਰਸੀ ਵੱਛੀ ਆ ਜਿਹੜੀ, ਤੇ ਆਪ ਵੀ ਚਲੋ ਵੈੜ ਸੋਹਣੀ ਆ, ਜਰਸੀ ਆ।
ਬਹੁਤ ਜ਼ਿਆਦਾ ਚੰਗੀ ਵੈੜ ਭਾਜੀ।
ਤੇ ਆ ਥਣ ਇਹਦੇ ਆਪਾਂ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਆ,
ਇਧਰੋਂ ਨਾੜਾ ਵਿਖਾਇਓ, ਇੱਧਰ ਬਹੁਤ ਜ਼ਿਆਦਾ ਨਾੜਾ ਤੇ
ਤੇ ਮਿਲਕਮੈਨ ਵੀ ਚੰਗੀ ਲੱਗੀ ਆ।
ਨਾੜਾਂ ਨਾਲ ਭਰੀ ਪਈ ਆ, ਲੈ ਆ ਦੇਖੋ।
ਹਾਂ, ਦੇਖ ਸਕਦੇ, ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਇਹ ਆ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ।
ਹਾਂਜੀ ਹਾਂਜੀ, ਤੋਰ।
ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ ਇਹ?
ਦੁੱਧ ਬਾਈ ਤੇਈ ਕਿਲੋ ਬਲੂਨ ਨੇ ਕੱਢਿਆ ਜੀ ਪਹਿਲੇ ਸੂਏ ਵੈੜ ਨੇ।
ਅੱਛਾ, ਤੇ ਐਰਕੀ ਕਿੰਨਾ ਕੁ ਦੁੱਧ ਕੱਢੀ ਜਾਊ?
ਇਹ ਜੀ ਪੱਚੀ ਕਿਲੋ ਦੁੱਧ ਵੱਛੀ ਪਾਊਗੀ।
ਅੱਛਾ, ਠੀਕ ਹੈ।
ਹਾਂਜੀ, ਬਾਕੀ ਛੋਟੀ ਨਹੀਂ ਆ, ਪੂਰੀ ਭਾਰੀ ਆ।
ਜਰਸੀਆਂ ਦੇ ਹਿਸਾਬ ਨਾਲ ਭਾਰੀ ਆ ਜਿਹੜੀ ਕੱਦ ਕਾਠ ਵਾਲੀ।
ਹਾਂਜੀ, ਉਤੋਂ ਚੌਰਸ ਚੂਰਸ ਬਹੁਤ ਆ। ਇਹ ਰਾਤ ਸੂਈ ਆ, ਮਤਲਬ ਕੱਲ ਸ਼ਾਮ ਦੇ ਟਾਈਮ ਤਿੰਨ ਚਾਰ ਕਿਲੋ ਸ਼ਾਮੀ ਚੋਈ ਆ, ਤੜਕੇ ਚਾਰ ਕਿਲੋ ਸਾਢੇ ਚਾਰ ਕਿਲੋ ਬਚਿਆ ਬੋਲਾ ਦਾ।
ਠੀਕ ਹੈ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਬਾਕੀ ਆ ਦੇਖ ਸਕਦੇ ਹਵਾਨੇ ਦੇ ਨਾੜਾਂ ਹੁਣ ਜਿਹੜੀਆਂ ਇਹਦੀਆਂ
ਚਵਾਈ ਦੀ ਇੱਕ ਨੰਬਰ ਆ। ਪਿਓਰ ਜਰਸੀ ਦਾ ਮਤਲਬ ਵਧੀਆ ਕਿ ਸੀਮਨ ਭਰਾ ਜਰਸੀ ਦੀ ਵੱਛੀ ਦਿੱਤੀ ਆ।
ਚ ਮਗਰ ਵੱਛੀ ਬੜੀ ਵਧੀਆ ਆਈ ਹੈ।
ਹਾਂਜੀ, ਬਹੁਤ ਜ਼ਿਆਦਾ ਪਿਆਰੀ।
ਚਲੋ ਲੈ ਆਇਓ ਵੀਰ ਜੀ ਨੂੰ ਫਿਰ।
ਦੋ ਚੀਜ਼ਾਂ ਚੱਲ ਜਾਣੀਆਂ ਇੱਕ ਦੇ ਨਾਲ ਇੱਕ। ਆਰਡਰ ਆਰਡਰ ਬਹੁਤ ਫਿਕਸ ਆ, ਬਹੁਤ ਜ਼ਿਆਦਾ।
ਬਾਕੀ ਇੱਧਰ ਵੀ ਦੋਨਾਂ ਪਾਸੇ ਹਵਾਨੇ ਦੇ ਨਾੜਾਂ ਜਿਹੜੀਆਂ ਚੰਗੀਆਂ
ਤੋਰਾ ਤਾਰਾ ਵੀ ਬਹੁਤ ਵਧੀਆ ਤੋਰਾ।
ਤੇ ਥੱਲਿਓਂ ਚੰਗੀ ਤਿਆਰ ਹੋਈ ਆ।
ਹਾਂਜੀ,
ਇਹ ਆ ਵੀ ਜਿੰਨੇ ਦੁੱਧ ਵੀ ਚੋਣਾ ਆ ਤੇ ਜਰਸੀ ਵੀ ਘਰੇ ਰੱਖਣੀ ਆ ਤੇ ਗਾੜੀ ਵੀ ਜਰਸੀ ਬਰੀਡ ਤਿਆਰ ਕਰਨੀ ਆ, ਹਨਾ?
ਨਾਲ ਮਗਰ ਬੱਚਾ ਵੀ ਤਿਆਰ ਹੋ ਜਾਣਾ ਪਿਓਰ ਜਰਸੀ ਦਾ। ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ ਕਿੰਨਾ ਕੁ
ਮੁੱਲ ਬਿਲਕੁਲ ਜਾਇਜ਼ ਹੀ ਹੈ, ਭਾਵੇਂ ਨੱਬੇ ਮੰਗ ਲਈਏ, ਭਾਵੇਂ ਪਚਾਨਵੇਂ ਮੰਗ ਲਈਏ, ਅੱਸੀ ਹਜ਼ਾਰ ਦੀ ਵੈੜ ਦੇ ਦਈਏ ਭਾਜੀ।
ਕਰ ਦੋ ਮਾਨਤਾਨ?
ਪਝੱਤਰ ਹਜ਼ਾਰ ਰੁਪਏ ਦੀ ਬਿਲਕੁਲ ਲੈਣ ਦੇਣ ਵੈੜ ਆਪਾਂ ਦੇਣੀ ਹੈ।
ਦੋ ਹਜ਼ਾਰ ਛੱਡ ਦਈਏ ਵਿੱਚ ਹੋਰ, ਤਿਹੱਤਰ ਹਜ਼ਾਰ ਦੇ ਦੇ ਦਈਏ।
ਚਲੋ ਠੀਕ ਹੈ, ਤਿਹੱਤਰ ਹਜ਼ਾਰ ਰੁਪਏ ਦਾ ਮੇਰਾ ਵੀਰ ਕਸਾਈ ਵਾਲਾ ਕੋਈ ਵੀਰ ਫੋਨ ਨਾ ਕਰੇ, ਬਿਲਕੁਲ ਲੈਣ ਦੇਣ ਵਾਲਾ ਹੀ ਰੇਟ ਆ।
ਅੱਛਾ, ਠੀਕ ਆ,
ਬਾਕੀ ਬਿਲਕੁਲ ਸਾਫ ਸੁਥਰੀ ਵੈੜ ਜਰਸੀ ਆ, ਵਜਨ ਵਜਨ ਬਹੁਤ ਵੱਛੀ ਦਾ, ਕੋਈ ਬਿਲਕੁਲ ਛੋਟੀ ਮੰਨ ਕੇ ਨਾ ਕੋਈ ਲਵੇ।
ਠੀਕ ਆ। ਹਾਂਜੀ ਹਾਂਜੀ
ਹਾਂਜੀ, ਆਮ ਜਰਸੀਆਂ ਹਿਮਾਚਲ ਵਾਲੀਆਂ ਬਹੁਤ ਵੀਡੀਓ ਪੈ ਜਾਂਦੀ ਹੈ, ਟ੍ਰੈਂਡ ਬਹੁਤ ਚੱਲ ਗਿਆ ਨਾ ਜਰਸੀ ਦਾ, ਤੇ ਆਪਾਂ ਲੈਣੀ ਪੰਜਾਬ ਵਾਲੀ ਹੁੰਦੀ ਆ।
ਹਾਂਜੀ ਹਾਂਜੀ।
ਭਾਵੇਂ ਇੱਕ ਮਿਲੇ, ਹਾਂਜੀ, ਭਾਵੇਂ ਇੱਕ ਮਿਲੇ, ਭਾਵੇਂ ਹਫਤੇ, ਭਾਵੇਂ ਦਸਾਂ ਦਿਨਾਂ 'ਚ ਇੱਕ ਮਿਲੇ ਜਰਸੀ।
ਪਰ ਅਸਲੀ ਜਰਸੀ ਤੇ ਇਹੀ ਆ ਫਿਰ। ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਜਿਹੜਾ ਇਹਦਾ ਚੰਗਾ ਹੈ।
ਹਾਂਜੀ, ਕਿਉਂ ਹਿਮਾਚਲ ਵਾਲੀਆਂ ਦਾ ਬਹੁਤ ਟ੍ਰੈਂਡ ਚੱਲਿਆ ਨਾ।
ਹਾਂਜੀ,
ਇੱਕ ਆ ਵੀ ਬਲੈਕ ਜਰਸੀ ਆ,
ਇਹਦਾ ਵੀ ਕੱਦ ਕਾਠ ਜਿਹੜਾ ਐਚ ਐਫ ਗਾਵਾਂ ਜਿੱਡਾ ਹੀ ਆ ਪੂਰਾ।
ਐਚ ਐਫ ਗਾਂ ਜਨਾ ਕਰਦੇ ਆ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਬਹੁਤ ਚੰਗੇ ਫਾਰਮ ਚੋਂ ਆਈ ਹੈ। ਇਹਨੇ ਵੀ ਬਾਈ ਤੇਈ ਕਿਲੋ ਪਲੂਣ ਦੁੱਧ ਪਾਇਆ।
ਅੱਛਾ, ਹੁਣ ਕਿੰਨੇ ਦਿਨਾਂ ਦੀ ਸੂਈ ਨਾ?
ਹਾਂਜੀ, ਪੱਚੀ ਤੋਂ ਪਲੱਸ ਚੱਲੂ, ਇਹ ਪਰਸੋਂ ਸ਼ਾਮ ਦੇ ਟਾਈਮ ਸੂਈ ਆ।
ਆਹ ਬੱਚਾ ਬਿਲਕੁਲ ਤਾਜ਼ਾ ਹੀ ਬੱਚਾ, ਇਹਦੇ ਮਗਰ ਬੱਚਾ ਆ।
ਠਾ ਕੇ ਵਿਖਾ ਦਿਓ। ਹਾਂਜੀ,
ਤੇ ਥਣ ਤੁਹਾਨੂੰ ਇਹਦੇ ਵੀ ਦਿਖਾ ਦਈਏ ਲਾਗੇ ਤੋਂ, ਆ ਦੇਖ ਸਕਦੇ ਜੇ ਹਵਾਨੇ ਦੇ ਦੋਨਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ ਵਾ।
ਨਾੜਾ ਨੂੜਾ ਇਹਦੇ ਵੀ ਬਹੁਤ ਆਰਡਰ ਤੇ ਕੱਢਣ ਡੈ ਪਈ ਆ। ਹਾਂਜੀ,
ਤੇ ਆਹ ਬਿਲਕੁਲ ਤਾਜ਼ਾ ਹੀ ਬੱਚਾ ਤੇ ਤਾਜ਼ਾ ਨਾੜ, ਗਿੱਲੇ ਨਾੜ ਜਿਹੜਾ ਨਾੜ।
ਆ ਇਹਦੇ ਨਾੜੇ ਪਾਉਣੇ। ਪਰਸੋਂ ਸ਼ਾਮ ਦੇ ਟਾਈਮ ਸੂਈ, ਆਪਣੇ ਕੋਲ ਪੂਰੀ ਵੀਡੀਓ ਪ੍ਰੋਪਰ ਜੇਰ ਜੂਰ ਦੀ। ਆ ਆਰਡਰ ਆਰਡਰ ਵਿਖਾ ਦਿਓ ਜਿਹਦਾ।
ਤੋਰੋ ਫਿਰ ਇਹਨੂੰ।
ਆ ਵੇਖੋ ਕਿੱਦਾਂ ਨਾੜਾਂ ਨਿਕਲਣ ਡੀਆਂ ਨੇ ਵੇਲੇ, ਜਿੱਦਾਂ ਫੋਰਨ ਵਾਲੀ ਗਾਈਆਂ ਦੇ ਹੁੰਦੇ ਆ।
ਠੀਕ ਆ।
ਵੇਖੋ ਨਾੜਾਂ, ਕੱਲੀ ਕੱਲੀ ਨਾੜ।
ਹਾਂਜੀ,
ਬਾਕੀ ਆਰਡਰ ਆਰਡਰ ਬਹੁਤ ਫਿਕਸ ਆ।
ਠੀਕ ਆ।
ਦੁੱਧ ਪੱਚੀ ਤੋਂ ਪਲੱਸ ਹੀ ਹੈਗੀ ਵੈੜ ਨੇ ਦੇਣਾ। ਬਾਕੀ ਸੇਵਾ ਚਾਹੀਦੀ ਬੰਦੇ ਦੀ, ਭਾਵੇਂ ਤੀਹ ਕਿਲੋ ਵਛੀ ਦੁੱਧ ਚਵਾਏ।
ਬਾਕੀ ਹੈ ਕੱਦ ਕਾਠ ਵਾਲੀ ਆ,
ਹਾਂਜੀ
ਸੋਹਣੀ ਵੈੜ ਆ ਤਾਂ। ਚਲੋ ਲੈ ਜਾ ਫਿਰ। ਇਹ ਵੀ ਚਲੋ ਜਿੰਨਾ ਸ਼ੌਂਕ ਨਾਲ ਘਰੇ ਰੱਖਣੀ ਆ।
ਹਾਂ, ਸਰੀਰ 'ਚ ਚਮਕ ਬਹੁਤ ਜ਼ਿਆਦਾ ਆ, ਵੇਖੋ ਸ਼ੀਸ਼ਾ ਹੁੰਦਾ ਜਿੱਦਾਂ।
ਠੀਕ ਆ, ਲੈ ਜਾਓ ਲੈ ਜਾਓ ਬੰਦ।
ਬਾਕੀ ਤੋਰਾ ਵੇਖੋ ਕਿਹੋ ਜਿਹਾ ਵੈੜ ਨੂੰ, ਤਾਂ ਹਾਈਟ ਹੂਟ ਵੇਖ ਲਓ। ਹਲੇ ਭਾਜੀ ਜਿਉਂ ਜਿਉਂ ਚਵਾਈ ਹੋਊਗੀ, ਮਤਲਬ ਓਨੀ ਬਣਨੀ ਆ ਵੈੜ।
ਹਾਂਜੀ, ਤੇ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਦੇ ਦੇਣੀ ਆ ਭਾਜੀ ਬਿਲਕੁਲ ਜਾਇਜ਼ ਰੇਟ ਤੇ, ਫਿਰ ਹੋਰ ਲਿਆਵਾਂਗੇ ਮਾਲ ਆਪਾਂ।
ਹਾਂਜੀ,
ਨੱਬੇ ਹਜ਼ਾਰ ਦੀ ਵੈੜ ਦੇ ਦਈਏ ਭਾਜੀ,
ਕਰ ਦੋ ਮਾਨਤਾਨ ਹੋਰ।
ਪਚਾਸੀ ਹਜ਼ਾਰ ਦੇ ਦਈਏ ਫਿਰ।
ਪਚਾਸੀ ਦੀ ਕੀ ਕਰਦੀ ਹੈ ਹੋਰ?
ਹਾਂਜੀ, ਕਰ ਦੋ ਫਿਰ ਤੁਸੀਂ ਫਿਰ ਕੇ ਬਾਅਦ ਫਿਰ ਕੋਈ ਫੋਨ ਇੱਕ ਹਜ਼ਾਰ ਰੁਪਇਆ ਅਸੀਂ ਉਹ ਛੱਡ ਦਾਂਗੇ, ਦੋ ਹਜ਼ਾਰ ਰੁਪਇਆ ਬਸ ਇਹ ਮਾਨ ਹੋਣਾ ਜੇ।
ਅੱਸੀ ਜੇ ਛੱਡੋ, ਕੀ ਛੱਡਦੇ ਜੇ? ਇੱਕ ਹੋਰ ਛੱਡ ਦਈਏ ਫਿਰ, ਅਠੱਤਰ ਦੀ ਦੇ ਦੇ।
ਬਾਕੀ ਮਿਲਣੀ ਨਹੀਂ ਵੈੜ ਜਿਹੜੀ ਆਪਾਂ ਪਚਾਨਵੇਂ ਹਜ਼ਾਰ ਰੁਪਏ ਦਾ ਵੈੜ ਦਾ ਰੇਟ ਨਹੀਂ ਪਾਇਆ ਸੀ।
ਅਠੱਤਰ ਹਜ਼ਾਰ ਦੀ ਜਿਹੜੇ ਕਹਿੰਦੇ। ਹਾਂਜੀ
ਹਾਂਜੀ, ਉਹ ਤੋਂ ਹੀ ਵੈੜ ਇਹ ਖਰੀ ਆ।
ਹਾਂਜੀ ਹਾਂਜੀ।
ਹਾਂਜੀ, ਉਹ ਨਾਲੋਂ ਆ ਲਾੜਾ ਲੂੜਾ ਬਹੁਤ ਯਾਰੀਆਂ ਲੈਵੇ ਦੇ, ਸਫਾਈ ਦੇ ਆਰਡਰ ਵੇਖ ਲਓ, ਹਲੇ ਬਣਨਾ ਆ।
ਸਫਾਈ ਚ ਆ ਚਲੋ ਜਿੰਨੀ ਵੀ ਆ।
ਆਹ ਵੇਖੋ ਕਿੱਥੋਂ ਚੀਰ ਪੈਣ ਦਿਆ, ਇਹ ਇੰਨੀ ਹੋਰ ਬਣਨੀ ਆ ਵੈੜ ਲੈ, ਜਦੋਂ ਬੋਲੇ ਬਾਲੇ ਵਿਆਹ ਨਿਕਲ ਕੇ ਸਾਫ਼ ਹੋ ਗਈ।
ਹਾਂਜੀ, ਠੀਕ ਹੈ ਜੀ। ਹਾਂਜੀ, ਤੇ ਆ ਵੀ ਤਾਜੀ ਸੂਈ ਜਾਪਦੀ ਹੈ।
ਹਾਂਜੀ, ਇਹ ਵੀ ਪਰਸੋਂ ਸੂਈ ਆ।
ਇਹਦੇ ਭਲਾ ਭੁਲਾ ਹਵਾਨੇ ਤੇ ਪਈਆਂ ਅਜੇ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹ ਕਿੰਨਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਵੱਛੀ ਵਾਲੇ ਦੇ।
ਅੱਛਾ, ਤੇ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਹਾਂਜੀ, ਦੁੱਧ ਵੀਹ ਕਿਲੋ ਦੇਣਾ ਚਾਹੀਦਾ ਭਾਜੀ ਇਹਨੂੰ। ਮਗਰ ਇਹਦੀ ਵੱਛੀ ਵਿਖਾ ਦਿਓ, ਬਹੁਤ ਜ਼ਿਆਦਾ ਟੌਪ ਦੀ ਵੱਛੀ ਆ।
ਤੋਰੋ ਫਿਰ ਇੱਕ ਦੇ ਮਗਰ ਵੀ ਇਹਦੇ ਵੱਛੀ ਆ।
ਮਗਰ ਵੀ ਚੰਗੀ ਵੱਛੀ ਆ ਗਈ, ਹੁਣੇ ਦਿਖਾਉਂਦੇ ਆ।
ਵਿਖਾਉਂਦੇ ਆਪਾਂ ਵੱਛੀ ਵੀ। ਹਾਂਜੀ, ਇਹਦੇ ਤੇ ਚੌਦਾਂ ਕਿਲੋ ਹੋਊਗਾ ਬੋਲਾ।
ਅੱਛਾ, ਇਹ ਕਿੰਨਾ ਕੁ ਕਰੀ ਜਾਊਗੀ?
ਹਾਂਜੀ, ਵੀਹ ਤੋਂ ਪਲੱਸ ਵੀਹ ਕਿਲੋ ਦੁੱਧ ਮੈਂ ਮੱਝ ਦਾ ਨਾਰਮਲ ਪਾਈ ਜਾਊਗੀ।
ਅੱਛਾ, ਵੀਹ ਲੀਟਰ ਦੇ ਲਾਗੇ ਬੰਨੇ ਦੁੱਧ ਦੇ ਵੀ ਜਿਹੜੇ ਪਹਿਲੇ ਸੂਏ ਜਿਹੜੇ ਕਹਿੰਦੇ
ਬਾਕੀ ਆਰਡਰ ਆਰਡਰ ਬਹੁਤ ਸਾਫ ਵੈੜ ਦਾ, ਮਾੜੀ ਸਵੈਲਿੰਗ ਸਵੂਲਿੰਗ ਹੈਗੀ ਆ, ਉਹ ਤੁਹਾਨੂੰ ਪਤਾ ਪਹਿਲਾਂ ਮੱਛੀ ਹੈ ਤਾਜੀ ਨੇ ਸਵੈਲਿੰਗ ਪਾਉਣੀ ਪਾਉਣੀ ਆ। ਥਣ ਥੁਣ ਬਹੁਤ ਵਧੀਆ।
ਅਜੇ ਭਲਾ ਬਸ ਥੱਲੇ ਰਹਿ ਗਈਆਂ ਥੋੜੀਆਂ ਕਿ ਉੱਪਰੋਂ ਭਲਾ ਲੱਥ ਗਈਆਂ ਵਾ।
ਹਾਂਜੀ, ਬਾਕੀ ਜਿੱਦਾਂ ਮਰਜ਼ੀ ਚਵਾਈ ਚੂਈ ਐ, ਰੂ ਵਰਗੀ ਪੋਲੀ ਆ, ਕੋਈ ਗੱਲਬਾਤ ਨਹੀਂ ਤੇ ਬਹੁਤ ਯਾਰ।
ਹਾਂਜੀ, ਉਤਰਾਂ ਠੰਡੀ ਸੀਲ ਆ। ਆ ਇੱਥੇ ਕਿ ਭਲਾ ਰਹਿ ਗਈਆਂ ਬਸ, ਉੱਪਰੋਂ ਭਲਾ ਜਿਹੜੀਆਂ ਪੂਰੀਆਂ ਲੱਥ ਗਈਆਂ ਤੇ ਉਤਰਾਂ।
ਨਾੜਾ ਨੂੜਾ ਵੇਖ ਲਓ ਕਿੱਦਾਂ ਦੀਆਂ ਲੇਵੇ ਦੇ ਵੀ। ਦੁੱਧ ਨੇ ਵੀਹ ਤੋਂ ਪਲੱਸ ਹੀ ਕਰਨਾ, ਪਰਸੋਂ ਸੂਈ ਆ।
ਠੀਕ ਆ, ਠੀਕ ਜੀ।
ਹਾਂਜੀ, ਬਾਕੀ ਪਿੱਛੋਂ ਵਿਖਾ ਦਿਓ ਲੇਵਾ, ਹਾਲੇ ਤੇ ਵੈੜ ਹੋਰ ਬਣਨੀ ਆ। ਹਾਈਟ ਹੂਟ ਬਹੁਤ ਵਧੀਆ ਆ, ਕੱਦ ਦੀ ਵੱਛੀ, ਕੱਦ ਕੁੱਦ ਬਹੁਤ ਵਧੀਆ।
ਬਾਕੀ ਥੱਲੇ ਵੀ ਚੰਗੀ ਬਣ ਗਈ ਆ।
ਹਾਂਜੀ, ਮਗਰ ਇਹਦੀ ਵੱਛੀ ਵਿਖਾ ਲਓ ਕਿੱਦਾਂ ਦੀ ਆ।
ਵੱਛੀ ਇੱਕ ਵਾਰੀ ਲਿਆਓ ਹਾਂ ਇੱਧਰ,
ਮਗਰ ਵੱਛੀ ਵਿਖਾਈ,
ਤੇ ਬਾਕੀ ਇੱਕ ਵਾਰੀ ਆ ਪਿੱਛੋਂ ਵੀ ਹਵਾਨਾ ਦੇਖ ਸਕਦੇ।
ਇੱਧਰ ਬੱਚਾ ਖੋਲਾ, ਬੱਚਾ ਖੋਲ। ਬੱਚਾ ਨੇ ਬਹੁਤ ਜ਼ਿਆਦਾ ਟੌਪ ਦਾ ਦਿੱਤਾ,
ਬੱਚਾ ਪਲਿਆ ਵੀ ਪੂਰਾ ਵਾ।
ਬਹੁਤ ਜ਼ਿਆਦਾ। ਵੇਖੋ ਪਰਸੋਂ ਸੂਈ ਆ। ਬਾਕੀ ਆਪਾਂ ਵੀਡੀਓ ਪਾ ਭੇਜ ਦਾਂਗੇ ਬੰਦੇ ਨੂੰ।
ਚਲੋ ਠੀਕ ਹੈ, ਕੋਈ ਨਹੀਂ, ਪੂਰੀ ਐਕਟਿਵ ਆ ਵੱਛੀ।
ਲੜ ਲੁੜ ਨੂੰ। ਪਰਸੋਂ ਸੂਈ ਆ।
ਤੇ ਇਹਦਾ ਫਿਰ ਮੁੱਲ
ਰੇਟ ਬਿਲਕੁਲ ਜਾਇਜ਼ ਹੈ ਜੀ, ਪੈਂਹਠ ਦੀ ਦੇ ਦਈਏ,
ਪੈਂਹਠ ਦੀ ਨਾ ਦਈਏ, ਵੇਚਣ ਵਾਲੀ ਗੱਲ ਕਰੀਏ।
ਸੱਠ ਹਜ਼ਾਰ ਦੀ ਵੈਟ ਦੇ ਲਓ ਫਿਰ।
ਦੋ ਤਿੰਨ ਹਜ਼ਾਰ ਛੱਡ ਦਈਏ ਹੋਰ ਵਿੱਚ,
ਚਲੋ ਬਾਈ ਕਸਾਈ ਵਾਲਾ ਬੰਦਾ ਫੋਨ ਨਾ ਕਰੇ, ਸਤਵੰਜਾ ਹਜ਼ਾਰ ਰੁਪਏ ਦੀ ਵੈਟ ਆਪਾਂ ਦੇਣੀ ਹੈ, ਬਿਲਕੁਲ ਜਾਇਜ਼ ਜਾਇਜ਼ ਦੇ ਦਿੰਦੇ, ਵੀਹ ਬਾਈ ਕਿਲੋ ਵਾਲੀ ਗਾਂ ਤਾਜੀ ਸੂਈ।
ਸਤਵੰਜਾ ਹਜ਼ਾਰ ਦੇ। ਠੀਕ ਹੈ ਜੀ। ਇਹ ਆ ਵੀ ਪਹਿਲੇ ਪਹਿਲੇ ਫੋਨ ਤੇ ਵੇਚਣ ਵਾਲੀਆਂ ਗੱਲਾਂ ਵਾ।
ਇਹ ਨਹੀਂ ਆ ਕਿ ਬੋਲਾ ਆਪਣਾ ਖਾ ਕੇ ਜਾਵੇ ਬੰਦਾ, ਇਹ ਨਹੀਂ ਆ ਕਿ ਦੁੱਧ ਬਣਿਆ ਹੋਊਗਾ ਮਤਲਬ ਦਸ ਪੰਦਰਾਂ ਦਿਨਾਂ ਦੀ ਗਾਂ ਸੂਈ, ਜੋ ਗੱਲ ਹੋਊ ਉਹ ਦੱਸਾਂਗੇ।
ਠੀਕ ਆ, ਠੀਕ ਹੈ।
ਪਰਸੋਂ ਹੀ ਸੂਈ ਤੇ ਪਰਸੋਂ ਹੀ ਸੂਈ, ਆਪਣੇ ਕੋਲ ਵੀਡੀਓ।
ਗਿੱਲੇ ਨਾੜ ਤੇ ਬੱਚੇ ਆ ਸਾਰੇ।
ਹਾਂਜੀ
ਤੇ ਹੁਣ ਆ ਮੱਝਾਂ, ਆ ਜਿਹੜੀ ਮੱਝ ਜੇ,
ਹਾਂਜੀ,
ਕਿੰਨਾ ਦੁੱਧ ਇਹਦੇ ਕੋਲ?
ਇਹ ਥੱਲੇ ਦੁੱਧ ਛੇ ਕਿਲੋ ਪੰਜ ਕਿਲੋ ਦੀ ਪੱਕੀ ਮਤਲਬ ਜਿਹੜਾ।
ਅੱਛਾ, ਤੋਰੋ ਹਾਂ।
ਹਾਂਜੀ, ਆਪਣੇ ਕੋਲ ਵੀ ਅੱਜ ਹੀ ਆਈ ਆ।
ਇਹ ਲੈਣੇ ਦੇਣੇ ਚਾਹੀਏ ਨਾਲ
ਨਹੀਂ ਇਹ ਮਤਲਬ ਚਲੋ ਲੈਣ ਦੀ ਕਈ ਵੀਰ ਭਰਾ ਬਹੁਤ ਫੋਨ ਕਰਦੇ, ਤੋਕੜਾਂ ਮਈਆਂ ਵਾਲੇ, ਤੋਕੜਾਂ ਗਾਈਆਂ ਵਾਲੇ, ਇਹ ਕਦੀ ਪਾਇਆ ਕਰਾਂਗੇ ਹਰ ਵੀਡੀਓ ਦੇ ਵਿੱਚ।
ਵੱਟੇ ਸੱਟੇ 'ਚ। ਅੱਛਾ,
ਉਹ ਫੋਨ ਬਹੁਤ ਜ਼ਿਆਦਾ ਆਉਂਦੇ ਜੀ।
ਠੀਕ ਹੈ,
ਬਿਲਕੁਲ ਸਾਫ ਸੂਫ ਇੰਨੀ ਹੈ ਨਾ ਮੱਝ, ਤੇ ਠੰਡੀ ਸੀਲ ਹੀ ਬੜੀ ਆ ਮੱਝ, ਭਾਵੇਂ ਇਦਾਂ ਹੀ ਪਈ ਜਾਓ, ਕੋਈ ਗੱਲਬਾਤ ਨਹੀਂ ਤੇ ਮੈਂ ਕਹਿੰਦਾ ਕੋਈ ਗੱਲ ਨਹੀਂ ਤੇ
ਠੀਕ ਹੈ। ਗਾਂ ਵਾਲਾ ਹਿਸਾਬ ਹੀ ਆ ਕਿ। ਠੀਕ ਹੈ, ਚਲੋ ਫਿਰ ਲੈ ਜਾ।
ਬਿਲਕੁਲ ਸੀਲ ਤੇ
ਇੱਕ ਮੱਝ ਤੁਹਾਨੂੰ ਹੋਰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਹੋਵੇ।
ਬਹੁਤ ਜ਼ਿਆਦਾ ਸੀਲ ਮੱਝ, ਰੰਗ ਰੁੰਗ ਬੜਾ ਮੈਂ ਦਾ। ਬਾਕੀ ਵੱਡੀ ਮੈਂ, ਭਾਵੇਂ ਪਹਾੜਾ ਪਾ ਕੇ ਚੋਈ ਜਾਓ, ਜਿੱਦਾਂ ਮਰਜ਼ੀ ਚੋਈ ਜਾਓ।
ਕਿੰਨਾ ਮੁੱਲ ਇਹਦਾ?
ਮੁੱਲ ਕਿੰਨਾ ਕਰ ਲਈਏ ਆਪਾਂ? ਚਲੋ ਘਾਟੀ ਮੱਝ ਕਰੀਏ, ਪਚਵੰਜਾ ਕਰ ਲਈਏ।
ਕਰ ਦੋ ਆਪ ਹੀ ਗਏ। ਪਚਵੰਜਾ ਦੀ ਨਹੀਂ ਵਿਕਣੀ ਹੈ,
ਚਲੋ ਪੰਜਾਹ ਹਜ਼ਾਰ ਦੇ ਦਿੰਦੇ ਫਿਰ, ਤੁਸੀਂ ਕਰ ਦਿਓ ਫਿਰ।
ਹੋਰ ਕਰ ਦਈਏ ਡਾਊਨ ਪੰਤਾਲੀ ਹਜ਼ਾਰ ਦੀ।
ਇੱਕ ਹਜ਼ਾਰ ਰੁਪਈਆ ਹੋਰ ਛੱਡਾਂਗੇ, ਚੁਤਾਲੀ ਹਜ਼ਾਰ ਦੀ ਮੈਂ ਦੇਵਾਂਗੇ। ਪੰਤਾਲੀ ਹਜ਼ਾਰ ਰੁਪਈਆ ਉੱਦਾਂ ਦਿੰਦੇ ਆ ਮੈਂ ਤਾਂ ਵੱਢਣ ਵਾਲੇ, ਪਾਪਾ ਦੇਣੀ ਨਹੀਂ ਆ।
ਅੱਛਾ, ਵੱਢਣ ਵਾਲੇ। ਠੀਕ ਆ,
ਚੁਤਾਲੀ ਹਜ਼ਾਰ ਦੀ ਦੇਵਾਂਗੇ, ਹਜ਼ਾਰ ਘੱਟ।
ਠੀਕ ਹੈ ਜੀ।
ਹਾਂਜੀ, ਚੁਤਾਲੀ ਹਜ਼ਾਰ ਬਿਲਕੁਲ ਲੈਣ ਦੇਣ, ਦੁੱਧ ਪੰਜ ਤੋਂ ਤਾਂ ਆਊਗਾ।
ਤੇ ਗਾਂ ਵੀ ਸੱਜਰ ਸੂਈ ਆ।
ਹਾਂ ਤਾਂ ਸਿੱਧੇ ਸਹੀ।
ਥਣ ਤੁਹਾਨੂੰ ਇਹਦੇ ਦਿਖਾਈਏ ਲਾਗੇ ਤੋਂ, ਥਣ ਜਿਹੜਾ ਇਹਦਾ ਕਾਫੀ ਕਮਾਲ ਦਾ ਵਾ, ਦੇਖ ਸਕਦੇ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਤੇ ਆ।
ਬੜੀ ਸਾਫ਼, ਬੜੀ ਠੰਡੀ ਸੀਲ ਇਹਦੇ, ਬਹੁਤ ਜ਼ਿਆਦਾ ਸੀਲ ਇਹਦੇ।
ਇਹ ਕਿੰਨੇ ਦਿਨਾਂ ਦੀ ਸੂਈ ਆ ਤੇ ਦੁੱਧ
ਇਹਨੂੰ ਇੱਕ ਹਫ਼ਤਾ ਮੰਨ ਲਓ ਹੋ ਗਿਆ ਜੀ। ਹੁਣ ਦੁੱਧ ਦਸ ਤੋਂ ਪਲੱਸ ਹੀ ਹੋਊਗਾ, ਦੁੱਧ ਚੌਦਾਂ ਪੰਦਰਾਂ ਕਿਲੋ ਕਰੀ ਜਾਊਗੀ ਮੈਂ।
ਕਿੰਨਾ ਕਰੀ ਜਾਊਗੀ ਇਹ? ਅੱਛਾ,
ਹਾਂਜੀ, ਬਿਲਕੁਲ ਸਾਫ ਸੁਥਰੀ ਆ, ਲੇਵਾ ਲੂਆ ਬਣਾਇਆ ਵਧੀਆ।
ਆਹ ਦੇਖ ਸਕਦੇ ਬੈਣੀ ਵਾਲੇ ਪਾਸੇ ਤਾਂ ਵੀ ਥਣ ਇਹਦੇ।
ਥਣ ਤੇ ਮੈਂ ਨਾ ਬਹੁਤ ਜ਼ਿਆਦਾ ਵਧੀਆ ਲੱਗੇ। ਬਾਕੀ ਲੇਵਾ
ਬਾਕੀ ਬੱਚਾ ਇਹਨੇ ਜ਼ਿਆਦਾ ਪਲਿਆ ਦਿੱਤਾ, ਤਾਂ ਕਰਕੇ ਅਜੇ ਥੋੜੀ ਲੱਪੇ 'ਚ ਆ।
ਆ ਵੇਖੋ, ਆਰਡਰ ਆਰਡਰ ਬਹੁਤ ਜ਼ਿਆਦਾ ਸਾਫ ਹੈ। ਦੁੱਧ ਭਾਈ ਚੌਦਾਂ ਪੰਦਰਾਂ ਕਿਲੋ ਇਹਨੇ ਮਜ਼ੇ ਨਾਲ ਪਾਈ ਜਾਣਾ।
ਤੇ ਇਹਦਾ ਮੁੱਲ ਫਿਰ
ਮੁੱਲ ਦਾ ਭਾਈ ਸੰਤਾਲੀ ਹਜ਼ਾਰ ਦੇ ਦਾਂਗੇ।
ਸੰਤਾਲੀ ਹਜ਼ਾਰ, ਪੰਤਾਲੀ ਦੇ ਦਈਏ।
ਹਾਂਜੀ, ਦੋ ਹੋਰ ਛੱਡ ਦਾਂਗਾ, ਤਰਤਾਲੀ ਹਜ਼ਾਰ ਰੁਪਏ ਦੀ ਬਾ ਦੇਣੀ ਜੀ ਆਪਾਂ।
ਅੱਛਾ, ਤਰਤਾਲੀ ਹਜ਼ਾਰ ਦੀ, ਠੀਕ ਹੈ ਜੀ।
ਹਾਂ, ਬਿਲਕੁਲ ਲੈਣ ਦੇ।
ਤੇ ਇੱਕ ਹੁਣ ਆਹ ਮੱਝ ਹੈ ਵੀ ਭਾਰੇ ਪੱਲੇ ਦੀ ਮੱਝ ਵੀ, ਠੀਕ ਹੈ।
ਬਹੁਤ ਵੱਡੀ ਮੈਂ ਆਏ ਇਹ ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਮੈਂ ਕਰਦੀ ਦੀ ਹੈ।
ਅੱਛਾ, ਖੋਲੋ ਹਾਂ।
ਹਾਂਜੀ, ਆਪਣੇ ਮਤਲਬ ਸੱਜਣ ਬੰਦੇ ਕੋਲ ਲਈ ਆ।
ਇਹ ਡੇਅਰੀ ਦੇ ਮਤਲਬ ਦੀ ਮੱਝ ਆ ਸਾਡੀ।
ਆ ਸਰੀਰ ਤੇ ਵੇਖੋ ਨਾੜਾਂ ਕਿੱਦਾਂ ਦੀਆਂ ਮੈਂ ਦੇ। ਹਾਂਜੀ, ਬਸ ਡੇਅਰੀ ਵਾਲਾ ਲਾਈ, ਭਾਵੇਂ ਘਰ ਵਾਲਾ ਵੀ ਲੈ ਜੇ, ਨੀਲੀ ਚ ਕ੍ਰੋਸ ਹੁੰਦੀ ਆ ਮੈਂ। ਹਾਂਜੀ, ਦੁੱਧ ਪੰਦਰਾਂ ਸੋਲਾਂ ਕਿਲੋ ਮੈਂ ਕਰ ਦਿੱਤੀ ਆ।
ਹਾਂਜੀ, ਵੀ ਜਿਹਨੇ ਦੁੱਧ ਚੋਣਾ ਵਾ, ਦੁੱਧ ਵੇਚਣ ਲਈ ਜਿਹਨੇ ਖੜਨਾ,
ਫੁੱਲ ਵੱਡੀ ਮੈਂ ਜੇ,
ਲੈ ਜਾਓ ਇੱਕ ਇੱਧਰ ਨੂੰ ਲੈ ਜਾਓ,
ਇਹਨੇ ਹਫਤਾ ਲੈ ਜਾਣਾ ਵਾਲੇ ਮੈਂ ਨੇ।
ਹਫਤਾ ਲੈ ਜੂਗੀ ਅਜੇ।
ਹਾਂਜੀ,
ਤੇ ਥੱਲਿਆਂ ਪਰ ਚੰਗੀ ਭਰਨਾ ਇਹਨੇ,
ਹਾਲੇ ਸਟਾਰਟ ਹੀ ਹੋਈ ਆ ਥੱਲਿਓਂ।
ਗਾਵਾਂ ਵਾਂਗੂ ਤਿਆਰ ਹੋਊਗੀ ਥੱਲੇ।
ਹਾਂਜੀ, ਇਹ ਵੇਖੀ ਆਪਾਂ ਬੰਦੀ ਪੁੰਦੀ ਬਹੁਤ ਯਾਰ, ਮਤਲਬ ਲਾਉਂਦੀ ਹੈ ਤਾਂ ਗਾਈਆਂ ਨਹੀਂ ਲਾਉਂਦੀ, ਜਰਸੀ ਗਾਂ ਚੱਡਾ ਬਣਾਇਆ ਉਦਾਂ ਮੈਂ ਬੰਦੀ ਹੈ, ਬਿਲਕੁਲ ਬਰੀਕ ਆ
ਹਾਂਜੀ, ਠੀਕ ਹੈ। ਤੇ ਥਣ ਵੀ ਇਹਦੇ ਦੇਖ ਸਕਦੇ ਜਿਹਦੇ ਮਿਲਕ ਮੇਨ ਵੀ ਗਾਵਾਂ ਵਾਂਗੂ ਮੋਟੀ ਲੱਗੀ।
ਬਹੁਤ। ਵੇਖੋ ਨਾੜ ਬੜੀ ਮੋਟੀ ਆ, ਜਿਹਨੇ ਘਰ ਚੋਣ ਨੂੰ ਵੀ ਲੈਣੀ ਆ ਉਹਨੂੰ ਬਹੁਤ ਚੰਗੀ ਆ। ਮੈਂ
ਤੇ ਇਹਦਾ ਫਿਰ ਮੁੱਲ ਵੀਰ ਜੀ?
ਸੂਈ ਸਵਾਈ ਹੁੰਦੀ ਫਿਰ ਤੇ ਭਾਜੀ ਵੇਚਦੇ ਇੱਕ ਪੰਜੀ ਦੀ ਮੈਂ।
ਹਾਂਜੀ
ਹੁਣ ਮੈਂ ਚਲੋ ਸਾਂਭ ਸੂਮ ਪੈਣੀ ਆ,
ਹਾਂਜੀ,
ਲੱਖ ਦੀ ਵੇਚ ਕੇ ਪੂਰੇ ਦੀ।
ਨਹੀਂ ਲੱਖ ਦੀ ਨਹੀਂ ਦਈਏ, ਕਰ ਦਈਏ ਮਾਨਤਾਨ,
ਚਲੋ ਇੱਕੋ ਗੱਲ ਕਰ ਦਈਏ ਫਿਰ ਆਪਾਂ, ਨੱਬੇ ਹਜ਼ਾਰ ਰੁਪਏ ਦੀ ਮੈਂ ਦੇਣੀ ਜੀ।
ਥੋੜੀ ਵੱਡੀ ਛਾਲ ਮਾਰੋ। ਪਚਾਸੀ ਹਜ਼ਾਰ ਦੀ।
ਚਲੋ ਠੀਕ ਹੈ ਜੀ। ਪਚਾਸੀ ਵਾਲਾ ਮੇਰਾ ਸਾਢੇ ਚੁਰਾਸੀ ਵਾਲੇ ਕੋ ਫੋਨ ਨਾ ਲਾਵੇ, ਪਚਾਸੀ ਦੀ ਮੈਂ ਹੋਣੀ ਜੀ।
ਅੱਛਾ, ਪੂਰੀ ਜੈਸ ਹੋਈ ਹੈ ਹਨਾ।
ਹਾਂ ਬਿਲਕੁਲ, ਸੱਤਰ ਹਜ਼ਾਰ ਦੀ ਮੈਂ ਰੋਦਾਂ ਭਾਜੀ, ਤੋਕੜ ਵੇਚ ਲਈ ਦੀ ਸੱਤਰ ਹਜ਼ਾਰ ਦੀ ਸੂਆ ਕੋਈ ਜੀ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਆ ਵੇਖੋ ਨਾੜਾਂ ਵੇਖੋ ਕਿੱਦਾਂ ਦਾ ਸਰੀਰ ਤੇ ਮੈਂ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਹਾਂਜੀ।